ਅਸੀਂ ਇਸ ਵਕਤ khalsaaid ਦੀ ਟੀਮ ਦੇ ਨਾਲ ਮੌਜੂਦ ਹਾਂ। ਲਗਾਤਾਰ ਲੋਕਾਂ ਤੱਕ ਜਿਹੜਾ ਕਿ ਉਹ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਜਾ ਰਹੀ ਹੈ। ਇਸ ਵਕਤ ਮੇਰੇ ਨਾਲ ਜਿਹੜੇ ਨੇ ਕਿ ਸੇਵਾਦਾਰ ਵੀ ਇੱਥੇ ਮੌਜੂਦ ਨੇ। ਪਰ ਜਿਸ ਥਾਂ ਦੇ ਉੱਤੇ ਅਸੀਂ ਖੜੇ ਹੋਏ ਹਾਂ, ਬਾਊਪੁਰ ਦੀ, ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀਗੀ ਸਟਾਰਟਿੰਗ ਤੇ, ਜਿੱਥੇ ਪਲਟੂਨ ਪੁਲ ਜਿਹੜਾ ਵਾ, ਪੱਕਾ ਪੁਲ ਜਿਹੜਾ ਬਣਾਇਆ ਗਿਆ, ਉੱਥੋਂ ਅਸੀਂ ਹੁਣ ਅੰਦਰ ਜਿਹੜਾ ਕਿ ਡੇਢ ਦੋ ਢਾਈ ਕਿਲੋਮੀਟਰ ਆ ਗਏ ਹੋਏ ਹਾਂ। khalsaaid ਦੀਆਂ ਟੀਮਾਂ ਲਗਾਤਾਰ ਅਖੀਰ ਤੱਕ ਉਸ ਘਰਾਂ ਤੱਕ ਪਹੁੰਚ ਕਰਦੀਆਂ ਪਈਆਂ ਨੇ ਜਿੱਥੇ ਸਭ ਤੋਂ ਵੱਧ ਜਿਹੜੀ ਹੈ ਕਿ ਉਹ ਲੋੜ ਹੈ ਇਸ ਵਕਤ ਜਿਹੜੀ ਹੈ ਕਿ ਰਾਹਤ ਸਮੱਗਰੀ ਦੀ। ਪਰ ਜਿਸ ਤਰੀਕੇ ਦੇ ਨਾਲ ਇਸ ਵਕਤ ਅਸੀਂ ਇੱਥੋਂ ਲੰਘਦੇ ਪਏ ਹਾਂ, ਦਸ ਫੁੱਟ ਤੋਂ ਵੀ ਵੱਧ ਜਿਹੜਾ ਹੈ ਕਿ ਇੱਥੇ ਇਸ ਵਕਤ ਪਾਣੀ ਹੋਏਗਾ। ਬਰਬਾਦੀ ਤੁਸੀਂ ਖੁਦ ਹੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਹੋਈ ਹੈ। ਪਰ ਸਵਾਲ ਆ ਕੇ ਫਿਰ ਉੱਥੇ ਹੀ ਇਹ ਪਹੁੰਚਦਾ ਪਿਆ ਵਾ ਕਿ ਸੇਵਾਦਾਰ ਵੀ ਜੋ ਇੱਥੇ ਮੌਜੂਦ ਨੇ, ਉਹ ਇਹੀ ਕਹਿੰਦੇ ਪਏ ਨੇ ਕਿ ਡੰਗਰਾਂ ਵਾਸਤੇ ਜਿਹੜਾ ਚਾਰਾ ਸਭ ਤੋਂ ਵੱਧ ਉਹਦੀ ਲੋੜ ਹੈ, ਕਿਉਂਕਿ ਲੋਕ ਜਿਹੜੇ ਨੇ ਕਿ ਇਸ ਵਕਤ ਉਸ ਸਥਿਤੀ 'ਚ ਨਹੀਂ ਹੈ ਕਿ ਆਪਣੇ ਉਹ ਘਰ ਛੱਡ ਕੇ ਜਿਹੜਾ ਹੈ ਕਿ ਉਹ ਇੱਥੋਂ ਨਿਕਲ ਸਕਣ। ਘਰਾਂ ਦੇ ਸਾਹਮਣੇ ਜਿਹੜਾ ਅੱਗੇ ਹੋਰ ਰਾਹ ਬਣਿਆ ਹੋਇਆ ਸੀਗਾ, ਕੱਚਾ ਘਰ ਅ, ਰਸਤਾ ਸੀਗਾ, ਉਹ ਵੀ ਜਿਹੜਾ ਕਿ ਢੱਟ ਗਿਆ ਹੋਇਆ ਵਾ। ਲਗਾਤਾਰ ਸੇਵਾ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ। ਅਗਲੀ ਤਸਵੀਰ ਤੁਹਾਨੂੰ ਮੈਂ ਹੁਣ ਉਸ ਘਰ ਦੀ ਵੀ ਦਿਖਾਵਾਂਗਾ ਕਿ ਜਿੱਥੇ ਇਹ ਟੀਮ ਜਿਹੜੀ ਹੈ ਕਿ ਉਹ ਮਦਦ ਕਰਨ ਵਾਸਤੇ ਜਿਹੜੀ ਹੈ ਕਿ ਪਹੁੰਚਦੀ ਪਈ ਹੈ ਤੇ ਉੱਥੇ ਦੇ ਹਾਲਾਤ ਕੀ ਨੇ ਅਸਲ ਦੇ ਵਿੱਚ, ਜਿਹੜੀ ਗਰਾਊਂਡ ਰਿਪੋਰਟ ਹੈ ਉਹ ਤੁਹਾਨੂੰ ਜ਼ਰੂਰ ਹੁਣੇ ਸਾਂਝੀ ਕਰਦੇ ਪਏ ਹਾਂ। ਇਸ ਵਕਤ ਮੈਂ ਬਾਊਪੁਰ ਦੇ ਅਗਲੇ ਪਿੰਡਾਂ ਦੇ ਵਿੱਚ ਮੌਜੂਦ ਹਾਂ। ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ ਕਿ ਗਰਾਊਂਡ ਰਿਪੋਰਟ ਅਸਲ ਦੇ ਵਿੱਚ ਕਿ ਪਿੰਡਾਂ ਦੇ ਅੰਦਰ ਤੱਕ ਦੇ ਹਾਲਾਤ ਕੀ ਨੇ। ਪਹਿਲਾਂ ਅਸੀਂ ਜ਼ਰੂਰ khalsaaid ਦੀ ਟੀਮ ਦੇ ਨਾਲ ਜਿਹੜਾ ਹੈ ਕਿ ਉੱਥੇ ਪਹੁੰਚੇ ਸਨ, ਹੁਣ ਵੀ khalsaaid ਦੀ ਟੀਮ ਇੱਥੇ ਨਾਲ ਮੌਜੂਦ ਹੈ। ਉਹ ਇਸ ਵੇਲੇ ਜਿਹੜੀ ਹੈ ਕਿ ਲੋਕਾਂ ਤੱਕ ਇੱਥੇ ਅ, ਮਦਦ ਜਿਹੜੀ ਪਹੁੰਚਾ ਰਹੀ ਹੈ। ਪਰ ਜੋ ਸਭ ਤੋਂ ਇੱਕ ਸੋਚਣ ਤੇ ਇੱਕ ਚਿੰਤਾ ਦਾ ਵਿਸ਼ਾ ਵਾਲੀ ਤਸਵੀਰ ਹੈ, ਉਹ ਇਹ ਸਾਹਮਣੀ ਤਸਵੀਰ ਹੈ ਕਿ ਡੰਗਰ ਜਿਹੜਾ ਹੈ ਕਿ ਉਹ ਪਸ਼ੂ ਹੈ, ਉਹ ਇੱਥੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਬਿਮਾਰੀ ਨਾਲ ਘਿਰਿਆ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਲਗਾਤਾਰ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਪਾਣੀ ਜਿਹੜਾ ਬਣਿਆ ਹੋਇਆ ਵੈ ਤੇ ਡੰਗਰ ਜਿਹੜਾ ਬੱਚਾ ਇਸ ਵਕਤ ਪਾਣੀ ਦੇ ਵਿੱਚ ਹੀ ਅ, ਜਿਹੜਾ ਹੈ ਕਿ ਉਹ ਬੈਠਾ ਹੋਇਆ ਵੈ। ਪਿੰਡ ਵਾਸੀ ਵੀ ਜਿੰਨੇ ਇੱਥੇ ਲੋਕ ਨੇ ਆਲੇ ਦੁਆਲੇ ਦੇ, ਉਹ ਇਹੀ ਕਹਿੰਦੇ ਪਏ ਨੇ ਕਿ ਸਾਡੇ ਵਾਸਤੇ ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ ਕਿ ਅਸੀਂ ਇਹਨਾਂ ਨੂੰ ਲੈ ਕੇ ਜਾਈਏ ਕਿੱਥੇ, ਕਿਉਂਕਿ ਜਿਹੜੇ ਰਾਹ ਤੋਂ ਅਸੀਂ ਨਿਕਲ ਕੇ ਆਏ ਆ ਅੰਦਰੋਂ, ਉਹ ਘੱਟੋ ਘੱਟ ਨਹੀਂ ਤੇ ਉੱਥੇ ਕੋਈ ਦਸ ਤੋਂ ਬਾਰਾਂ ਫੁੱਟ ਪਾਣੀ ਜਿਹੜਾ ਹੈ ਕਿ ਉਹ ਲਗਾਤਾਰ ਬਣਿਆ ਹੋਇਆ ਹੈ। ਇਸ ਵਕਤ ਜਿਹੜੀ ਥਾਂ ਤੇ ਖੜੇ ਆ, ਇਹ ਪੂਰੇ ਤਰੀਕੇ ਦੇ ਨਾਲ ਕੱਚਾ ਥਾਂ ਹੈ। ਦੂਸਰੇ ਪਾਸੇ ਵੀ ਆਲੇ ਦੁਆਲੇ ਘਰਾਂ ਦੇ ਵਿੱਚ ਵੀ ਡੰਗਰ ਵੱਛਾ ਜਿਹੜਾ ਇਸੇ ਤਰੀਕੇ ਨਾਲ ਬੰਨਿਆ ਹੋਇਆ ਹੈ। ਹਾਲਾਂਕਿ ਦੁਬਾਰਾ ਫਿਰ ਮੈਂ ਇੱਥੇ ਜ਼ਰੂਰ ਅਸੀਂ ਬਾਰ-ਬਾਰ ਇਹ ਗੱਲ ਦਾ ਅ, ਜ਼ਿਕਰ ਕਰ ਰਹੇ ਹਾਂ ਕਿ ਫੋਟੋਆਂ ਦਾ ਇੱਥੇ ਕਲਚਰ ਬਹੁਤ ਬਣਿਆ ਹੋਇਆ ਵੈ ਕਿ ਜ਼ਰੂਰ ਇੱਥੇ ਆਲੇ ਦੁਆਲੇ ਦੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਕਿ ਪਹੁੰਚਦੇ ਪਏ ਨੇ, ਪਰ ਜੋ ਅਸਲ 'ਚ ਲੋਕਾਂ ਨੂੰ ਜੋ ਇੱਥੇ ਮਦਦ ਮਿਲਣੀ ਚਾਹੀਦੀ ਹੈ, ਉਹ ਇੱਥੇ ਲੋਕਾਂ ਨੂੰ ਨਹੀਂ ਮਿਲ ਪਾ ਰਹੀ। ਸਥਿਤੀਆਂ ਜਿਹੜੀਆਂ ਨੇ ਕਿ ਉਹ ਆਪਣੇ ਆਪ ਦੇ ਵਿੱਚ ਹੀ ਜਿਹੜੀਆਂ ਨੇ ਕਿ ਉਹ ਬਹੁਤ ਗੰਭੀਰ ਜਿਹੜੀਆਂ ਨੇ ਕਿ ਉਹ ਬਣੀਆਂ ਹੋਈਆਂ ਨੇ। ਲਗਾਤਾਰ ਜਿਹੜੀਆਂ ਇੱਥੇ ਸਿਰਫ ਤੇ ਸਿਰਫ ਟੀਮਾਂ ਦਿਖਾਈ ਦੇ ਰਹੀਆਂ ਨੇ।
ਸਿਕੰਦਰ ਸਿੰਘ ਇੱਥੇ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਲਗਾਤਾਰ ਗੱਲ ਕਰਦੇ ਪਏ ਹਾਂ। ਸਿਕੰਦਰ, ਪਹਿਲਾਂ ਵੀ ਤੁਸੀਂ ਇੱਧਰ ਆਏ ਕੋਈ ਅੱਜ ਅੱਜ ਆਏ ਹੋਏ ਸੀ?
ਨਹੀਂ, ਅੱਜ ਆਹ ਤੀਸਰਾ ਚੌਥਾ ਫੇਰਾ ਇੱਥੇ।
ਅੱਛਾ, ਤੀਜਾ ਚੌਥਾ ਹੈ ਇੱਥੇ।
ਹਾਂਜੀ ਹਾਂਜੀ
ਮੈਨੂੰ ਲੱਗਦਾ ਸਭ ਤੋਂ ਵੱਧ ਇਫੈਕਟਡ ਏਰੀਆ, ਕਿਉਂਕਿ ਆਹ ਦੇਖੋ ਤੂੜੀ ਵਗੇ- ਕਿੰਨੀ ਸਾਰੀ ਖਰਾਬ ਹੋ ਰਹੀ ਹੈ। ਇੱਥੇ ਪਸ਼ੂਆਂ ਵਾਸਤੇ ਜਾਣ ਨੂੰ ਕੋਈ ਥਾਂ ਨਹੀਂ, ਸਾਰਾ ਮਾਲ ਡੰਗਰ ਜਿਹੜਾ ਕਿ ਉਹ ਪਾਣੀ 'ਚ ਹੀ ਬੈਠਾ ਹੋਇਆ ਵਾ।
ਹਾਂਜੀ, ਇਹ ਤੁਹਾਨੂੰ ਮੈਂ ਦਿਖਾਇਆ ਅੱਗੇ ਵੀ ਹਾਲਾਤ ਘਰ ਦੇ ਵੀ ਦੇਖੋ, ਰਸੋਈ, ਇੱਕ ਕਮਰਾ ਡਿੱਗ ਪਿਆ, ਵਿਹੜਾ ਸਾਰਾ ਖੁਰ ਗਿਆ, ਸਿਰਫ ਜਸਟ ਦਸ ਫੁੱਟ ਦਾ ਵਿਹੜਾ ਰਹਿ ਗਿਆ, ਕੋਈ ਜ਼ਿਆਦਾ ਹੈ ਨਹੀਂ ਜਗ੍ਹਾ ਇਹਨਾਂ ਦੇ ਘਰ ਦੀ ਬਚੀ।
ਇਹ ਘਰ ਵੀ ਢੱਠ ਗਏ ਨੇ, ਰਸੋਈ। ਹੂੰ
ਤੇ ਅੱਗੇ ਵੀ
ਇਹ ਜਿੱਦਣ ਪਾਣੀ ਆਇਆ ਵਾ ਉਹ ਉਸੇ ਦਿਨ ਦੀ ਹੈ ਨਾ
ਇਹ ਕਹਿੰਦੇ ਉੱਥੋਂ ਤੱਕ ਸਾਡਾ ਵਿਹੜਾ ਸੀਗਾ, ਇਹ ਸਾਰਾ ਪਾਣੀ ਦੀ ਮਾਰ ਦੇ ਨਾਲ ਨਾ ਇਹ ਸਾਰਾ ਖੁਰ ਗਿਆ।
ਉਹ ਸਾਹਮਣੇ ਤੱਕ ਉਹ ਪੱਠੇ ਲੱਗੇ ਜਿੱਥੇ ਇੱਥੇ।
ਵੇਖੋ ਆ ਪੱਕਾ ਸਿਰਫ ਜਗ੍ਹਾ ਥੋੜੀ ਆ, ਕਿੰਨੀ ਦਸ ਫੁੱਟ ਦੀ ਜਗ੍ਹਾ ਵੀ ਨਹੀਂ ਹੋਣੀ, ਸਿਰਫ ਇਹੀ ਬਚੀ ਆ।
ਹੂੰ
ਇੱਧਰ ਰਸੋਈ ਸੀਗੀ ਇਹਨਾਂ ਦੀ, ਇਹ ਰਸੋਈ ਢੱਠ ਗਈ ਪਾਣੀ ਵੱਜਣ ਦੇ ਨਾਲ, ਆ ਸਾਰੀ ਡਿੱਗ ਪਈ ਸਾਰੀ ਥੱਲੇ। ਇੱਧਰ ਕਮਰਾ ਸੀਗਾ, ਕਮਰਾ ਵੀ ਸਾਰਾ ਡਿੱਗ ਪਿਆ। ਇਹ
ਇਹ ਦਰਿਆ ਦੋਨੋਂ ਪਾਸੋਂ ਇਸ ਘਰ ਦੇ ਵਗਦਾ ਕਿ?
ਇਹ ਸਾਰੇ ਜੀ ਮਤਲਬ ਇੱਥੇ ਰਿਹਾਇਸ਼ ਹੀ ਸੀਗੀ, ਇੱਥੇ ਰਸੋਈ ਸੀ, ਨਾਲ ਸਟੋਰ ਰੂਮ ਸੀ, ਅੱਗੇ ਇੱਕ ਹੋਰ ਕਮਰਾ ਸੀ, ਪਿੱਛੇ ਲੰਮਾ ਚਾਲੀ ਫੁੱਟ ਦਾ ਬਰਾਂਡਾ ਸੀਗਾ।
ਹਾਂ। ਹੂੰ
ਤੇਈ ਚ ਹੜ੍ਹ ਆਉਣ ਕਾਰਨ ਉਦੋਂ ਕੁਛ ਖਰਾਬ ਹੋ ਗਿਆ, ਜਿਹੜਾ ਹੁਣ ਰਹਿੰਦਾ ਖੁੰਦਾ ਦੇਖ ਲਓ।
ਪਰ ਐਤਕੀ ਤਾਂ ਜ਼ਿਆਦਾ ਹੀ ਮਾਰ,
ਹਾਂਜੀ, ਹੁਣ ਤਾਂ ਸਾਡੇ ਦੇਖੋ ਅੰਦਰਲੇ ਕਮਰਿਆਂ ਤੱਕ ਢਾਹ ਲੱਗੀ ਹੋਈ ਆ।
ਸਿਰਫ ਇੱਕ ਕਮਰਾ ਬਚਿਆ ਇਹਨਾਂ ਦੇ।
ਤੇ ਸਮਾਨ ਵੀ ਤੁਹਾਡਾ ਸ- ਮੈਨੂੰ ਲੱਗਦਾ ਰੁੜ ਗਿਆ ਹੋਣਾ ਵਿੱਚ ਭਾਂਡੇ ਭੁੰਡੇ ਸਾਰੇ।
ਚੀਜ਼ਾਂ ਬਹੁਤ ਰੁੜਨ ਡਈਆਂ ਜੀ ਇੱਦਾਂ ਹੀ। ਹੁਣ ਨਾ ਤਾਂ ਇੰਨੇ ਡੂੰਘੇ ਪਾਣੀ ਦੇ ਵਿੱਚ ਅੱਗੇ ਕੁਛ ਜਾ ਕੇ ਅਸੀਂ ਕਰ ਸਕਦੇ ਹਾਂ।
ਪਰ ਮੇਰਾ ਨਾ ਇੱਕ ਸ- ਸਵਾਲ ਹੈ ਕਿ khalsaaid ਤਾਂ ਇੱਥੇ ਪਹੁੰਚੀ ਹੈ, ਸੰਸਥਾਵਾਂ ਪਹੁੰਚਦੀਆਂ ਪਈਆਂ, ਮਦਦ ਹੁਣ ਤੱਕ ਕੋਈ ਪਹੁੰਚੀ ਤੁਹਾਡੇ ਕੋਲ?
ਮਦਦ ਜੀ ਦੋ ਚਾਰ ਕਿਲੋ ਕੋਈ ਰਾਸ਼ਨ ਦੇ ਜੂਗਾ, ਇਹਦੇ ਨਾਲ ਸਾਡੇ ਕਿੰਨੇ ਦਿਨ ਲੰਘਣਗੇ? ਸਾਡਾ ਕੋਈ ਪੁਖਤਾ ਹੱਲ ਹੋਇਆ ਹੋ ਕੀਤਾ ਜਾਵੇ, ਕਿਉਂਕਿ ਪ੍ਰਸ਼ਾਸਨ ਦੇ ਸਰਕਾਰਾਂ ਦੇ ਹੱਥ ਵਿੱਚ ਸਭ ਕੁਛ ਆ। ਜਾਂ ਤਾਂ
ਤੇ ਸਰਕਾਰਾਂ ਤਾਂ ਇਹ ਵੀ ਕਹਿੰਦੀਆਂ ਬਹੁਤ ਕੁਝ ਕਰਦੇ ਵੀ ਪਏ ਆ।
ਬਹੁਤ ਕੁਝ ਉਦੋਂ ਹੀ ਕਰਦੇ ਆ ਜੀ ਜਦੋਂ ਅਸੀਂ ਡੁੱਬਣ ਲੱਗਦੇ ਆ, ਜਦੋਂ ਉਹ ਸਾਡੇ ਪਾਣੀ ਸਿਰ ਦੇ ਉੱਪਰ ਦੀ ਲੰਘ ਜਾਂਦਾ ਵਾ, ਉਦੋਂ ਸਾਰੇ ਆਣ ਕੇ ਬਹੁਤ ਰੌਲਾ ਪਾਉਂਦੇ ਆ ਵੀ ਹਾਂਜੀ ਅਸੀਂ ਬਹੁਤ ਕੁਛ ਕੀਤਾ। ਅਸੀਂ ਤੇ ਇਹੀ ਚਾਹੁੰਦੇ ਆ ਵੀ ਸਾਡੇ ਏਰੀਏ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜ਼ਿਆਦਾ ਨਹੀਂ ਤੇ ਦੋਨਾਂ ਸਾਈਡਾਂ ਤੇ ਕੋਈ ਪੰਦਰਾਂ ਤੋਂ ਵੀਹ ਫੁੱਟ ਜਿੱਦਾਂ ਪੱਥਰ ਦੀਆਂ ਨੋਚਾਂ ਕੰਧ, ਜਿੱਦਾਂ ਹੁਣ ਸਾਰੇ ਫੋਰਨ ਕੰਟਰੀ ਦੇ ਵਿੱਚ ਕਿਤੇ ਪਾਣੀ ਨਹੀਂ ਹੈਗੇ ਗੇ, ਕਿੰਨੀਆਂ ਕਿੰਨੀਆਂ ਉੱਚੀਆਂ ਬਾਉਂਡਰੀ ਬਣਾ ਕੇ ਉਹਨਾਂ ਨੂੰ ਕਵਰ ਕੀਤਾ ਹੋਇਆ।
ਤੁਹਾਡਾ ਨਾਮ ਕੀ ਹੈ? ਨਾਮ ਕੀ?
ਮੇਰਾ ਨਾਮ ਮਨਦੀਪ ਕੌਰ ਆ ਜੀ।
ਮਨਦੀਪ, ਦੋ ਹਜ਼ਾਰ ਤੇਈ ਦੇ ਵਿੱਚ ਵੀ ਹਾਲਾਤ ਇਦਾਂ ਦੇ ਲੱਗ ਤਾਂ ਉਦੋਂ ਵੀ ਟੁੱਟਿਆ ਹੀ ਹੋਇਆ ਸੀਗਾ।
ਇਦੋਂ ਜ਼ਿਆਦਾ ਇਦੋਂ ਜ਼ਿਆਦਾ ਹਾਲਾਤ ਮਾੜੇ ਸੀ ਜੀ, ਇੰਨੀ ਜ਼ਿਆਦਾ ਰੇਤਾ ਪੈ ਚੁੱਕੀ ਸੀ ਜ਼ਮੀਨਾਂ ਦੇ ਵਿੱਚ ਵੀ ਮਤਲਬ ਦਾਣਾ ਤਾਂ ਉਹਦਾ ਬੀਜ ਪੁੰਗਰਨਾ ਬਹੁਤ ਮੁਸ਼ਕਲ ਸੀਗੀ।
ਹੁਣ ਜੇ ਪੱਧਰੀਆਂ ਕੀਤੀਆਂ ਤੇ
ਸਾਰੇ ਹੀ ਲੋਕਾਂ ਨੇ ਮਤਲਬ ਕਰਜ਼ੇ ਚੁੱਕ ਚੁੱਕ ਕੇ ਇਹ ਰੇਤਾ ਮਤਲਬ ਮਾੜੀ ਮੋਟੀ ਸੈੱਟ ਕੀਤੀ ਆ।
ਜਿਹੜੀ ਖਰਾਬੀ ਹੋਈ ਉਹਦਾ ਖਰਾਬ ਦਾ ਕੋਈ ਮੁਆਵਜ਼ਾ ਵਗੈਰਾ?
ਖਰਾਬਾ ਕੀ ਮਿਲਦਾ ਜੀ, ਕੁਛ ਖਰਾਬਾ ਨਹੀਂ ਮਿਲਦਾ ਕਿ ਦੋ ਚਾਰ ਹਜ਼ਾਰ ਕਹਿੰਦੇ ਹੁੰਦੇ ਰੋਂਦੇ ਦੇ ਅੱਥਰੂ ਪੂੰਝਣ ਵਾਲੀ ਗੱਲ ਹੁੰਦੀ ਆ। ਤੁਸੀਂ ਆਪ ਦੇਖੋ ਅੱਜ ਕੱਲ੍ਹ ਦੀ ਇੰਨੀ ਮਹਿੰਗਾਈ ਦੇ ਵਿੱਚ ਸਰਵਾਈਵ ਕਰਨਾ ਕਿੰਨਾ ਔਖਾ ਵਾ।
ਉਹ ਵੇਖੋ ਸਾਹਮਣੇ ਵੀ ਜਿਹੜਾ ਕਿ ਨੌਜਵਾਨ ਪਤਾ ਉਮ ਕਰਦੇ ਪਏ ਨੇ ਮਦਦ ਮੰਗਣ ਵਾਸਤੇ। ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ? ਨਾਲ ਗੱਲ ਕਰਦੇ ਪਏ ਸੀਗੇ।
ਇਹੀ ਗੱਲ ਕਰ ਰਹੇ ਆ ਜੀ, ਇੰਨੀ ਮਹਿੰਗਾਈ ਦੇ ਵਿੱਚ ਰੂਟੀਨ ਦੀ ਸਰਵਾਈਵ ਕਰਨਾ ਹੀ ਬਹੁਤ ਔਖਾ ਵਾ।
ਇਹ ਜਿਹੜਾ ਤੁਸੀਂ ਹੁਣ ਘਰ ਵੀ ਅੰਦਰ ਜਿਹੜਾ ਕਿ ਬਾਹਰੋਂ ਜਿੱਦਾਂ ਤੁਹਾਡੀ ਰਸੋਈ ਤੁਸੀਂ ਦੱਸਦੇ ਹੋ ਕਿ ਨੁਕਸਾਨੀ ਗਈ ਸਾਰੀ, ਤੇ ਇਹ ਜਿਹੜੀਆਂ ਚਗਾਠਾ ਚਗੂਠਾ ਨੇ ਪਹਿਲਾਂ ਹੀ ਖਰਾਬ ਸੀ ਕਿ ਇਹ ਦੋ ਹਜ਼ਾਰ ਤੇਈ ਦੇ ਵਿੱਚ?
ਇਹ ਜੀ ਦੋ ਹਜ਼ਾਰ ਤੇਈ ਦੇ ਵਿੱਚ ਇਹ ਅੱਗੇ ਨੂੰ ਜਦੋਂ ਥਾਂ ਬੈਠ ਕੇ ਇੱਧਰ ਦੇਖੋ ਤਰੇੜਾਂ ਪੈਣ ਦੇ ਧਰਤੀ ਬੈਠਣ ਦੇ ਨਾਲ ਉਹ ਸੰਗਾਠਾਂ ਬਾਹਰ ਨੂੰ ਆਉਣ ਲੱਗ ਗਈਆਂ ਸੀ ਤੇ ਕੋਈ ਘਟਨਾ ਨਾ ਹੋਣ ਕਾਰਨ ਅਸੀਂ ਕੱਢ ਦਿੱਤੀਆਂ ਸੀ।
ਹਾਂ, ਤਰੇੜਾਂ ਆਈਆਂ ਹੋਈਆਂ ਨੇ। ਲੱਗਦਾ ਬੜਾ ਰਿਸਕੀ ਹੋਇਆ ਹੋਇਆ ਵਾ ਇਸ ਵਕਤ ਇੱਥੇ ਰਹਿਣਾ ਵੀ।
ਬਹੁਤ ਜ਼ਿਆਦਾ ਰਿਸਕ ਆ ਜੀ।
ਕੀ ਕਰੀਏ ਹੁਣ, ਘਰ ਨਹੀਂ ਛੱਡ ਸਕਦੇ ਹੁਣ, ਪ- ਕਮਰੇ ਭਰੇ ਹੋਏ ਸਮਾਨਾਂ ਦੇ ਨਾਲ ਕਿੱਦਾਂ ਛੱਡ ਕੇ ਜਾਈਏ?
ਇਹ ਇਹ ਅਸਲ 'ਚ ਗਰਾਊਂਡ ਰਿਪੋਰਟ ਹੈ ਕਿ ਸ਼ਹਿਰ ਘਰਾਂ ਦੇ ਹਾਲਾਤ ਬਣੇ ਕੀ ਹੋਏ ਨੇ, ਕਿ ਜਿਹੜੇ ਲੋਕ ਕਹਿੰਦੇ ਨੇ ਕਿ ਉੱਥੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਸਥਿਤੀ ਕਹੋਗੇ, ਇੱਥੇ ਹੜ੍ਹ ਦੇ ਹੜ੍ਹ ਹੀ ਆਏ ਹੋਏ ਨੇ ਇੱਥੇ।
ਹਾਂਜੀ ਹਾਂਜੀ।
ਅੱਛਾ, ਜਦੋਂ ਪਾਣੀ ਇਹਨਾਂ ਨੇ ਛੱਡਿਆ ਪਿੱਛੋਂ ਤੁਹਾਡੇ ਕੋਲ ਕੋਈ ਉਸ ਤੋਂ ਪਹਿਲਾਂ ਆਇਆ ਨਹੀਂ ਕਿ ਜਗ੍ਹਾ ਵਿਹਲੀ ਕਰ ਦਿਓ, ਪਾਣੀ ਛੱਡਿਆ, ਪਾਣੀ ਆਉਣ ਵਾਲਾ?
ਪਹਿਲਾਂ ਕੋਈ ਨਹੀਂ ਜੀ, ਕੋਈ ਬਸ ਇਹੀ ਕਹਿ ਰਹੀ ਚਾਰ ਹਜ਼ਾਰ ਕਿਊਸਿਕ ਛੱਡ ਰਹੇ ਆ, ਪੰਜ ਹਜ਼ਾਰ ਕਿਊਸਿਕ ਛੱਡ ਰਹੇ ਆ। ਤੁਸੀਂ ਇਹ ਦੇਖੋ, ਜਿੱਦਾਂ ਕਿ ਹੁਣ ਰਾਜਸਥਾਨ ਫੀਡਰ ਆ, ਸੋਲਾਂ ਸੋਲਾਂ ਹਜ਼ਾਰ ਕਪੈਸਿਟੀ ਆ ਉਹਨਾਂ ਦੀ, ਕਿਉਂਕਿ ਦੋ ਚਾਰ ਹਜ਼ਾਰ ਦੇ ਨਾਲ ਇਹ ਹੜ੍ਹ ਨਹੀਂ ਆਉਂਦੇ ਗੇ, ਇਹ ਲੱਖਾਂ ਕਿਊਸਿਕ ਪਾਣੀ ਛੱਡਣ ਦੇ ਨਾਲ ਹੀ ਹੜ੍ਹ ਆਉਂਦੇ ਆ।
ਗੁੰਮਰਾਹ ਕੀਤਾ ਗਿਆ, ਯਾਨੀ ਕਿ ਸੱਚਾਈ ਦੱਸਦੀ ਨਹੀਂ ਜਾਂਦੀ ਟਾਈਮ ਸਿਰ ਆ ਕੇ ਜਿਹੜੀਆਂ ਚੀਜ਼ਾਂ ਨੇ, ਪਰ ਇਹ ਜੋ ਸਥਿਤੀਆਂ ਨੇ।
ਹਾਂਜੀ ਹਾਂਜੀ।
ਹਾਂਜੀ,
ਇੱਥੇ ਮੇਜਰਮੈਂਟ ਕਰਕੇ ਦੇਖੋ, ਇੱਥੇ ਸੱਤ ਤੋਂ ਅੱਠ ਫੁੱਟ ਪਾਣੀ ਆ।
ਉਹ ਦੇਖੋ ਨਾ ਟਰਾਂਸਫਾਰਮਰ ਤੱਕ ਉੱਥੇ ਡੁੱਬਿਆ ਹੋਇਆ, ਤੇ ਉਹਦੀ ਘੱਟੋ ਘੱਟ ਉਹਦੀ ਜਿਹੜੀ ਉਚਾਈ ਉਹ ਸਾਢੇ ਸੱਤ ਤੋਂ ਅੱਠ ਫੁੱਟ ਹੁੰਦੀ ਹੈ।
ਹਾਂਜੀ।
ਉਹ ਕੈਮਰਾ ਪਰਸਨ ਜ਼ਰੂਰ ਉਹ ਜਿਹੜਾ ਦਿਖਾਣ ਕਿ ਜੋ ਚੀਜ਼ਾਂ ਬਣੀਆਂ ਹੋਈਆਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਪਰ ਇਹ ਜੋ ਘਰ ਹੈ ਮਨਦੀਪ ਕੌਰ ਹੋਰਾਂ ਦਾ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਖੁਦ ਕੀ ਹਾਲਾਤ ਬਣੇ ਨੇ। ਇੱਥੇ ਰਸੋਈ ਘਰ ਸੀਗਾ ਇਹਨਾਂ ਦਾ, ਕਿ ਪਰਸੋਂ ਜਿੱਦਣ ਪਾਣੀ ਆਇਆ ਵਾ ਉਸ ਤੋਂ ਬਾਅਦ ਇਹ ਸਾਰਾ ਹੀ ਜਿਹੜਾ ਹੈ ਕਿ ਉਹ ਬਹਿ ਗਿਆ, ਢੱਠ ਗਿਆ। ਆ ਵਾਸ਼ ਇੱਥੇ ਸਿੰਕ ਲੱਗਿਆ ਹੋਇਆ ਤੇ ਇਸ ਤਰ੍ਹਾਂ ਸਿੰਕ ਹੀ ਜਿਹੜੇ ਨੇ ਕਿ ਉਹ ਰਸੋਈ ਘਰਾਂ ਦੇ ਵਿੱਚ ਹੁੰਦੇ ਨੇ। ਪਰ ਜੋ ਸਥਿਤੀਆਂ ਨੇ ਆਪਣੇ ਆਪ ਦੇ ਵਿੱਚ ਹੀ ਇੱਥੇ ਬਹੁਤ ਗੰਭੀਰ ਨੇ। ਗਰਮੀ ਬਹੁਤ ਹੈ ਇੱਥੇ, ਬਹੁਤ ਜ਼ਿਆਦਾ ਜਿਹੜਾ ਹੈ ਕਿ ਉਹ ਹੁਮਸ ਇਸ ਵਕਤ ਹੋਈ ਆ। ਸਾਹਮਣੇ ਮਾਤਾ ਜੀ ਇਸ ਵਕਤ ਜਿਹੜੇ ਕਿ ਉੱਥੇ ਖੜੇ ਹੋਏ ਨੇ, ਆਵਾਜ਼ ਮਾਰ-ਮਾਰ ਕੇ khalsaaid ਵਾਲੇ ਜਿਹੜੇ ਕਿ ਹੁਣ ਉੱਥੇ ਪਾਣੀ ਪਹੁੰਚਾਉਂਦੇ ਪਏ ਨੇ। ਰਾਸ਼ਨ ਤਾਂ ਕੋਈ ਇਹ ਕਹਿੰਦੇ ਨੇ ਕਿ ਪਹੁੰਚ ਜਾਏਗਾ, ਪਰ ਪਾਣੀ ਜਿਹੜਾ ਕਿ ਪੀਣ ਵਾਲਾ ਬੇਹੱਦ ਜਿਹੜਾ ਲਾਜ਼ਮੀ ਹੈ, ਉਹ ਜ਼ਰੂਰੀ ਹੈ ਇਸ ਵੇਲੇ ਪਹੁੰਚਣਾ। ਪਰ ਜੋ ਸਥਿਤੀਆਂ ਨੇ ਆਪਣੇ ਆਪ ਦੇ ਵਿੱਚ ਜਿਹੜਾ ਕਿ ਉਹ ਬਹੁਤ ਕੁਝ ਜਿਹੜੀਆਂ ਕਿ ਉਹ ਬਿਆਨ ਕਰਦੀਆਂ ਪਈਆਂ ਨੇ। ਮਨਦੀਪ ਕੌਰ ਹੋ ਰਹੀ ਦੱਸਦੇ ਪਏ ਕਿ ਜੋ ਹਾਲਾਤ ਨੇ, ਇਸ ਤੋਂ ਇਲਾਵਾ ਹੋਰ ਪਿੰਡਾਂ ਦੇ ਵਿੱਚ ਅੱਗੇ ਕੀ ਸਥਿਤੀ ਬਣੀ ਹੋਈ?
ਅੱਗੇ ਵੀ ਅਸੀਂ ਕੱਲ੍ਹ ਜਿਵੇਂ ਗਏ ਸੀਗੇ ਜੀ, ਤਾਂ ਅੱਗੇ ਵੀ ਬਹੁਤ ਮਾੜੇ ਹਾਲਾਤ ਆ ਜੀ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ ਜੀ। ਅਤੇ ਹਾਂਜੀ ਹਾਂਜੀ ਹਾਂਜੀ, ਜਿਹੜੇ ਘਰ ਨੀਵੇਂ ਆ ਜੀ, ਉਹਨਾਂ ਨੇ ਜਿਵੇਂ ਨਵਾਂ ਘਰ ਬਣਾਇਆ ਸੀ ਕਿਸੇ ਨੇ ਪਿੱਛੇ ਜਿਹੇ, ਉਹ ਨੀਵਾਂ ਜੀ, ਤਾਂ ਉਹਦੇ ਵਿੱਚ ਪੂਰਾ ਪਾਣੀ ਵੜਿਆ ਹੋਇਆ ਜੀ ਅਤੇ ਵਿਚਾਰੇ ਬਹੁਤ ਦੁਖੀ ਹੈ।
ਘਰ ਇੱਦਾਂ ਹੀ ਇਕੱਠੇ ਹੋਏ ਨੇ, ਆਹ ਤਾਂ ਰਸੋਈ ਘਰ ਤਾਂ ਬਿਲਕੁਲ ਹੀ ਪੂਰਾ ਹੀ ਖਤਮ ਹੋ ਗਿਆ। ਹੂੰ
ਕੱਲ੍ਹ ਅਸੀਂ ਭੈਣ ਹੋਰਾਂ ਨੂੰ, ਇਹਨਾਂ ਨਿੱਕਾ ਬੱਚਾ ਸੀਗਾ ਜੀ, ਅਤੇ ਉਹ ਕਹਿੰਦੇ ਵੀ ਹਫ਼ਤੇ ਤੋਂ ਇੱਥੇ ਸੀਗਾ ਜੀ। ਕੱਲ੍ਹ khalsaaid ਦੀ ਟੀਮ ਵੱਲੋਂ ਫਿਰ ਉਹਨਾਂ ਨੂੰ ਲੈ ਰੈਸਕਿਊ ਕੀਤਾ ਗਿਆ ਜੀ।
ਰੈਸਕਿਊ ਕਰਕੇ ਜਿਹੜਾ ਕੀਤਾ ਗਿਆ।
ਹਾਂਜੀ।
ਘਰਾਂ ਦੇ ਘਰ ਜਿਹੜੇ ਨੇ ਕਿ ਇਸ ਵਕਤ ਉਹ ਜੇ ਅਸੀਂ ਇਹ ਕਹੀਏ ਤੇ ਨਰਕ ਭੋਗਣ ਲਈ ਮਜਬੂਰ ਹੋਏ ਹੋਏ ਨੇ, ਉਹ ਇਸ ਲਈ ਸਥਿਤੀ ਇੱਥੇ ਬਣੀ ਹੋਈ ਹੈ। ਉਮੀਦ ਨਹੀਂ, ਸਿਰਫ ਅਪੀਲ ਹੈ ਕਿ ਪ੍ਰਸ਼ਾਸਨ ਆ ਕੇ ਜ਼ਰੂਰ ਇਹਨਾਂ ਦੀ ਬਾਂਹ ਫੜੇ, ਕਿਉਂਕਿ ਪਾਣੀ ਘੱਟ ਜਾਏਗਾ, ਸਾਰਿਆਂ ਨੂੰ ਪਤਾ ਹੈ ਪਾਣੀ ਉਤਰੇਗਾ, ਪਰ ਉਸ ਤੋਂ ਬਾਅਦ ਜੋ ਹਾਲਾਤ ਬਣਨੇ ਨੇ ਨਾ, ਅੱਜ ਘਰ ਦੀਆਂ ਜਿਹੜੀਆਂ ਨੇ ਕਿ ਪਾਣੀ ਆਉਣ ਕਰਕੇ ਇੱਥੇ ਵਿਹੜਾ ਵੀ ਜਿਹੜਾ ਕਿ ਟੱਟ ਗਿਆ। ਉਸ ਤੋਂ ਬਾਅਦ ਹਾਲੇ ਦੋ ਹਜ਼ਾਰ ਤੇਈ ਦਾ ਜਿਹੜਾ ਹੈ ਕਿ ਮਾਰ ਪਈ ਦਾ ਲੱਕ ਸਿੱਧਾ ਨਹੀਂ ਹੋਇਆ ਸੀ, ਪਰ ਉਹ ਜੋ ਸਥਿਤੀਆਂ ਆ ਗਈਆਂ ਨੇ, ਦੋ ਚਾਰ ਹਜ਼ਾਰ ਦਾ ਮੁਆਵਜ਼ਾ ਕਹਿੰਦੇ ਨਹੀਂ ਚਾਹੀਦਾ ਸਾਨੂੰ, ਅਸੀਂ ਫੇਰ ਔਖੇ ਸੌਖੇ ਹੋ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਵਾਂਗੇ, ਸਾਨੂੰ ਇੱਕ ਪੱਕਾ ਹੱਲ ਚਾਹੀਦਾ, ਕਿਉਂਕਿ ਦੋ ਹਜ਼ਾਰ ਤੇਈ 'ਚ ਜੋ ਹਾਲਾਤ ਬਣੇ ਸੀ ਉਸ ਤੋਂ ਪਹਿਲਾਂ ਵੀ ਇਹ ਸਥਿਤੀਆਂ ਬਣੀਆਂ ਰਹੀਆਂ ਸੀ। ਉਮੀਦ ਕਰਦੇ ਹਾਂ ਸ਼ਾਇਦ ਇਹ ਜਿਹੜੀ ਆਈ ਓਪਨਿੰਗ ਰਿਪੋਰਟ ਹੈ ਪ੍ਰਸ਼ਾਸਨ ਵਾਸਤੇ, ਸਰਕਾਰਾਂ ਵਾਸਤੇ, ਜੋ ਦਾਅਵੇ ਭਾਵੇਂ ਪਕਸ਼ ਹੋਣ ਵਿਪਕਸ਼ ਹੋਣ, ਜਿਹੜੇ ਇੱਕ ਦੂਸਰੇ ਨੂੰ ਜਿਹੜਾ ਕਿ ਸਿਸਟਮ ਨੂੰ ਕੋਸਦੇ ਨੇ, ਉਹ ਸਾਰੇ ਤਸਵੀਰ ਦੇਖ ਲੈਣ ਕਿ ਹਾਲਾਤ ਅਸਲ 'ਚ ਬਣੇ ਕੀ ਹੋਏ ਨੇ। ਪੰਜਾਬ ਕੀ ਪੂਰਾ ਹਿੰਦੁਸਤਾਨ ਇਸ ਵਕਤ ਜ਼ਰੂਰ ਆਜ਼ਾਦੀ ਦਿਹਾੜਾ ਮਨਾ ਰਿਹਾ, ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਸਰਕਾਰਾਂ ਜਿੰਨੀਆਂ ਸ਼ਾਸਨ 'ਚ ਰਹੀਆਂ, ਚਾਹੇ ਵਿਪਕਸ਼ 'ਚ ਰਹੀਆਂ, ਉਹਨਾਂ ਦੀਆਂ ਜਿਹੜੀਆਂ ਮਾੜੀਆਂ ਪਲੈਨਿੰਗ, ਮਾੜੀਆਂ ਕਾਰਗੁਜ਼ਾਰੀਆਂ ਜਿਹੜੀਆਂ ਰਹੀਆਂ ਨੇ, ਉਹਦੇ ਕਰਕੇ ਇਹ ਲੋਕ ਅੱਜ ਇਸ ਨਰਕ ਭੋਗਣ ਲਈ ਜਿਹੜਾ ਨੇ ਕਿ ਮਜਬੂਰ ਹੋਏ ਨੇ ਤੇ ਇਸ ਵਕਤ ਜਿਹੜੇ ਮਾੜੇ ਸਿਸਟਮ ਦੇ ਗੁਲਾਮ ਬਣੇ ਹੋਏ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ promising PTC news, Sultanpur Lodhi.